ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਰੌਂਤਾ, ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ ਹੈ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈ ਜਾਂਦੀ ਆ।
ਨਿਹਾਲ ਸਿੰਘ।
ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਕੀ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਬਾਈ ਜੀ। ਜਸਪ੍ਰੀਤ ਸਿੰਘ ਹੈ ਜੀ।
ਬਾਈ ਦਾ ਨਾਮ ਜਸਪ੍ਰੀਤ ਸਿੰਘ। ਜੇ ਬਾਈ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਆਪਣੇ ਦਦਾਰਾ ਰੋਡ ਤੇ ਘਰ ਆ ਜੀ, ਪਿੰਡੋਂ ਆਉਂਦੇ ਨੂੰ।
ਠੀਕ ਹੋ ਜੀ। ਤੇ ਆਪਣੀ ਵੀਡੀਓ ਬਾਈ ਦੇ ਘਰੋਂ ਛੇਵੀਂ ਸੱਤਵੀਂ ਵੀਡੀਓ ਹੋਣੀ ਹੈ ਹਨਾ ਬਾਈ?
ਹਾਂਜੀ, ਹੋਊਗੀ ਜੀ।
ਤੇ ਕਿਵੇਂ ਰਿਹਾ ਬਾਈ ਆਪਣਾ ਵੀਡੀਓ ਦਾ ਰਿਸਪੌਂਸ?
ਬਹੁਤ ਵਧੀਆ ਰਿਹਾ ਜੀ।
ਕਿੰਨੇ ਕੁ ਟਾਈਮ 'ਚ ਆਪਣੇ ਪਸ਼ੂ ਸੇਲ ਹੁੰਦੇ ਆ ਜੀ ਵੀਡੀਓ ਤੇ?
ਅਗਲੇ ਦਿਨ ਹੀ ਹੋ ਜਾਂਦੇ ਜੀ।
ਅਗਲੇ ਦਿਨ ਹੀ ਹੋ ਜਾਂਦੇ ਆ। ਬਾਕੀ ਬਈ ਇੱਕ ਨਾ ਵੀਡੀਓ ਤੇ ਪਸ਼ੂ ਸੇਲ ਹੋਣ ਦਾ ਕਾਰਨ ਇਹ ਹੁੰਦਾ ਵੀ ਇੱਕ ਤੁਹਾਡਾ ਰੇਟ ਹੋਵੇ, ਇੱਕ ਪਸ਼ੂ ਦੀ ਕੁਆਲਿਟੀ ਹੋਵੇ, ਇਹ ਮੈਟਰ ਕਰਦੀਆਂ ਬਾਈ ਚੀਜ਼ਾਂ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ।
ਠੀਕ ਹੋ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਦੋ ਨੇ ਜੀ।
ਦੋ ਨਗ ਵਿਕਾਊ ਆ। ਹਾਂਜੀ, ਦੱਸੋ ਡਿਟੇਲ ਪਹਿਲੇ ਨਗ ਦੀ ਕੀ ਹੈ ਜੀ?
ਇਹ ਤੋਕੜ ਗੱਭਣ ਆਈ ਆ, ਇੱਕ ਤਰੀਕ ਨੂੰ ਸਾਢੇ ਪੰਜ ਮਹੀਨੇ ਹੋ ਜਾਣਗੇ, ਅੱਠ ਕਿੱਲੋ ਦੁੱਧ ਹੈ ਇਹਦਾ।
ਠੀਕ ਹੋ ਜੀ। ਸਾਢੇ ਪੰਜ ਮਹੀਨੇ ਹੋ ਜਾਣਗੇ, ਅੱਠ ਕਿਲੋ ਦੁੱਧ ਆ। ਤੁਸੀਂ ਹਵਾਨਾ ਚੈੱਕ ਕਰ ਸਕਦੇ ਹੋ ਬਾਈ, ਬਹੁਤ ਵਧੀਆ ਬਾਡੀ ਬਣਤਰ ਦੀ ਬਹੁਤ ਜ਼ਿਆਦਾ ਚੰਗੀ ਹੈ। ਮਾੜਾ ਤੋਰਾ ਵਿਖਾ ਦੀ ਵੀਰੇ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਵਧੀਆ ਬਾਈ। ਇਹ ਹਮੇਸ਼ਾ ਹੀ ਪਸ਼ੂ ਬਾਈ ਵਧੀਆ ਪਸ਼ੂ ਲੈ ਕੇ ਆਉਂਦੇ ਆ, ਥੱਲੋਂ ਸਾਫ਼ ਲੈ ਕੇ ਆਉਂਦੇ ਆ ਹਮੇਸ਼ਾ ਹੀ ਪਸ਼ੂ ਬਾਈ ਇਹ, ਤਾਂ ਹੀ ਪਸ਼ੂ ਜ਼ਿਆਦੀ ਛੇਤੀ ਸੇਲ ਹੋ ਜਾਂਦਾ ਬਾਈਆਂ ਦਾ। ਤੋਰਾ ਦੇਖ ਸਕਦੇ ਹੋ ਬਾਈ ਤੁਸੀਂ, ਹਵਾਨਾ ਦੇਖ ਸਕਦੇ ਹੋ। ਕਈ ਵਾਰੀ ਸਾਥੋਂ ਕੋਈ ਚੀਜ਼ ਮਿਸਟੇਕ ਹੋ ਜਾਂਦੀ ਆ। ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲ ਰਿਹਾ ਉਹ ਬਾਈ ਦਾ WhatsApp number ਆ, ਉਹ 'ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਤੇ ਬਾਈ ਕੀ ਮੁੱਲ ਕਰਦੇ ਜੀ ਆਪਾਂ ਇਹਦਾ?
ਇਹਦਾ ਪੈਂਤੀ ਹਜ਼ਾਰ ਰੁਪਇਆ ਮੁੱਲ ਹੈ ਜੀ।
ਮੁੱਲ ਪੈਂਤੀ ਹਜ਼ਾਰ ਰੁਪਈਆ ਕਰਦੇ ਆ ਤੇ ਬਹੁਤ ਵਧੀਆ ਮੁੱਲ ਕਰਦੇ ਆ ਬਾਈ ਇਹ ਹਮੇਸ਼ਾ ਹੀ। ਤੇ ਮਾਣ ਕੀਤਾ ਜਾਊਗਾ ਜੀ?
ਹਾਂਜੀ, ਮਾਣ ਕੀਤਾ ਜੀ ਵੀਰੇ।
ਠੀਕ ਹੋ ਜੀ। ਤੇ ਦੂਸਰਾ ਨਾਂ ਕਿਹੜਾ ਜੀ ਆਪਣੇ ਕੋਲ?
ਉਹ ਆਈ ਇਹ ਦੂਜੇ ਸੂਏ ਜੀ ਵੈੜ ਦੂਜੇ।
ਦੂਜੇ ਸੂਏ ਵੈੜ ਸੂੰਦੀ ਹੈ ਜੀ,
ਹਾਂਜੀ ਹਾਂਜੀ, ਪਹਿਲੇ ਸੂਏ ਵੀਹ ਪਲੱਸ ਦਿੱਤਾ ਜੀ ਇਹਨੇ ਦੁੱਧ। ਹਾਂਜੀ, ਨਹੀਂ, ਲੈ ਕੇ ਆਂਦੀ ਹੈ ਜੀ ਇਹ।
ਆਪਣੇ ਘਰ ਦੀ ਹੈ ਕਿ ਲੈ ਕੇ ਆਂਦੀ? ਠੀਕ ਹੋ ਜੀ।
ਹਾਂਜੀ, ਇਹ ਲੈ ਜੂ ਹੋਏ ਦਸ ਪੰਦਰਾਂ ਦਿਨ ਲੈ ਜੂ ਜੀ।
ਤੇ ਕਿੰਨੇ ਦਿਨਾਂ ਦੀ ਕੱਚੀ ਹੈ ਜੀ ਇਹ? ਦਸ ਪੰਦਰਾਂ ਦਿਨਾਂ ਦੀ ਕੱਚੀ ਹੈ।
ਹਾਂਜੀ, ਨਹੀਂ, ਇਹ ਦੇਸ ਸਰਕਾਰੀ ਸੀਮਨ ਹੀ ਲਵਾਇਆ ਵਾ ਉਹਨਾਂ ਦੇ।
ਸੀਮਨ ਪਤਾ ਕਿਹਦਾ ਲੱਗਿਆ ਹੋਇਆ ਜੀ? ਸਰਕਾਰੀ ਸੀਮਨ ਹੀ ਲਵਾਇਆ।
ਹਾਂਜੀ ਹਾਂਜੀ।
ਅਜੇ ਦਸਾਂ ਦਿਨਾਂ ਦੀ ਕੱਚੀ ਹੈ ਬਾਈ। ਮਾੜਾ ਤੋਰਾ ਵਿਖਾ ਦੀ ਵੀਰੇ। ਬਾਡੀ ਬਣਤਰ ਦੀ ਬਹੁਤ ਜ਼ਿਆਦਾ ਸੋਹਣੀ ਆ, ਪ੍ਰਿੰਟ ਆ, ਚੰਗਾ ਪ੍ਰਿੰਟ ਆ ਬਾਈ ਵੈੜ ਦੇ, ਦੇਖ ਸਕਦੇ ਹੋ ਬਾਈ ਤੁਸੀਂ। ਤੋਰਾ ਦੇਖ ਸਕਦੇ ਹੋ ਬਾਈ ਤੁਸੀਂ।
ਤੁਹਾਡੀ ਆਸ ਨਾਲ ਇਸ ਵਾਰੀ ਕਿੰਨਾ ਦੁੱਧ ਕੱਢੂਗੀ ਜੀ?
ਇਹ ਠੰਡੀ ਧੀਰੀ ਹੈ, ਝੋਲੀ ਝੋਲੀ ਬਹੁਤ ਕੱਢੂਗੀ।
ਠੀਕ ਹੋ ਜੀ। ਤੁਹਾਡੀ ਆਸ ਨਾਲ ਕਿੰਨਾ ਦੁੱਧ ਕੱਢੂਗੀ ਇਸ ਵਾਰੀ ਇਹ?
ਇਹ ਬਾਈ ਪਲੱਸ ਦੇ ਦੂ ਜੀ ਆਰਾਮ ਨਾਲ, ਪਹਿਲੇ ਸੂਏ ਵੀਹ ਪਲੱਸ ਦਿੱਤਾ ਜੀ ਆਰਾਮ ਨਾਲ ਇਹਨੇ।
ਠੀਕ ਹੋ ਜੀ।
ਹਾਂਜੀ।
ਤੇ ਕੀ ਮੁੱਲ ਕਰਦੇ ਵੀਰ ਆਪਾਂ ਇਹਦੇ?
ਇਹਦਾ ਪਚਵੰਜਾ ਹਜ਼ਾਰ ਰੁਪਈਆ ਜੀ।
ਇਹਦਾ ਮੁੱਲ ਪਚਵੰਜਾ ਹਜ਼ਾਰ ਰੁਪਇਆ ਕਰਦੇ, ਮਾਣ ਕੀਤਾ ਜਾਊਗਾ ਜੀ?
ਹਾਂਜੀ, ਮਾਣ ਕੀਤਾ ਜਾਊਗਾ ਜੀ।
ਠੀਕ ਹੋ ਜੀ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਨੜਿਨਵੇਂ ਇੱਕ ਚਾਲੀ ਜ਼ੀਰੋ ਤਰਤਾਲੀ ਸਤੱਤਰ, ਨੜਿਨਵੇਂ ਇੱਕ ਚਾਲੀ ਜ਼ੀਰੋ ਤਰਤਾਲੀ ਸਤੱਤਰ।
ਇੱਕ ਵਾਰ ਫੇਰ ਬੋਲ ਦਿਓ ਜੀ। ਠੀਕ ਹੋ ਜੀ। ਤੇ ਜਿਹੜੀ ਆਹ ਵੈੜ ਆ ਵੀਰੇ ਆਪਣਾ ਦੁੱਧ ਕਿੰਨਾ ਕਹਿੰਦੇ ਸੀ ਤੁਸੀਂ ਵੀਰੇ?
ਅੱਠ ਕਿਲੋ ਜੀ ਥੱਲੇ।
ਆਪਾਂ ਦੇਵਾਂਗੇ ਵੀਰੇ ਲੀਟਰ ਮਾਰ ਕੇ?
ਹਾਂਜੀ, ਜੋਖ ਕੇ ਦੇਵਾਂਗੇ ਜੀ ਅੱਠ ਕਿਲੋ ਜੀ।
ਅੱਠ ਕਿਲੋ ਦੁੱਧ ਚੋਕ ਕੇ ਦੇਵਾਂਗੇ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਹਰ ਰੋਜ਼ ਤੁਹਾਡੇ ਲਈ ਵਧੀਆ ਵੀਡੀਓ ਲੈ ਕੇ ਆਇਆ ਕਰਾਂਗੇ। Thank you ਬਾਈ ਜੀ।